ਨਾਭਾ ਬਲਾਕ ਦੇ ਪਿੰਡ ਬਿਰਧਨੋ ਵਿਖੇ ਉਦੋਂ ਸਨਸਨੀ ਫੈਲ ਗਈ ਜਦੋਂ ਪ੍ਰਵਾਸੀ ਮਜ਼ਦੂਰ ਨੇ ਪ੍ਰਵਾਸੀ ਮਜ਼ਦੂਰ ਦੇ ਖੂਨ ਦਾ ਪਿਆਸਾ ਹੋ ਗਿਆ, ਆਪਣੇ ਸਾਥੀ ਮਜ਼ਦੂਰ ਦਾ ਕਤਲ ਕਰਕੇ ਰਫੂ ਚੱਕਰ ਹੋ ਗਿਆ। ਇਹ ਦੋਵੇਂ ਪ੍ਰਵਾਸੀ ਮਜ਼ਦੂਰ ਕਿਸਾਨ ਦੀ ਮੋਟਰ ਤੇ ਮਿਹਨਤ ਮਜ਼ਦੂਰੀ ਕਰਨ ਲਈ ਆਏ ਹੋਏ ਸਨ। ਮ੍ਰਿਤਕ ਦੀ ਪਹਿਚਾਣ ਮਿਥੁਨ ਇਸ਼ੀਦੇਵ 32 ਸਾਲ ਵਜੋਂ ਹੋਈ ਹੈ, ਜੋ ਕਿ ਬਿਹਾਰ ਦਾ ਰਹਿਣ ਵਾਲਾ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਨਾਭਾ ਦੇ ਡੈੱਡ ਹਾਊਸ ਵਿੱਚ ਰੱਖ ਦਿੱਤਾ ਹੈ ਤੇ ਮਾਮਲਾ ਦਰਜ ਕਰਕੇ ਆਰੋਪੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਇਹ ਕਿੱਥੋਂ ਲੈ ਕੇ ਆਏ ਬੋਡੀ?
ਬਿਰਦਨੋਂ ਪਿੰਡ ਤੋਂ ਜੀ।
ਅੱਛਾ, ਇਹ ਕੀ ਹੋਇਆ ਕੀ ਆ?
ਇਹ ਦੋਨੇ ਉੱਥੇ ਮਜ਼ਦੂਰ ਕੰਮ ਕਰਦੇ ਸੀਗੇ ਜੀ, ਮੋਟਰ ਤੇ ਰਹਿੰਦੇ ਨੇ। ਉਹਨਾਂ ਚੋਂ ਦੋਨਾਂ ਚੋਂ ਆਪਸ ਵਿੱਚ ਇਹਨਾਂ ਦਾ ਝਗੜਾ ਹੋਇਆ, ਉਹ ਇਹਦਾ ਦੂਜਾ ਇਹਦਾ ਕਤਲ ਕਰਕੇ ਫਰਾਰ ਹੋ ਗਿਆ ਜੀ।
ਇਹਦਾ ਕੀ ਨਾਮ ਆ?
ਇਹਦਾ ਨਾਮ ਮਿਥੁਨ ਆ ਜੀ।
ਇੱਕ ਮੋਟਰ ਤੇ ਰਹਿੰਦੇ?
ਹਾਂਜੀ, ਇੱਕੋ ਮੋਟਰ ਤੇ ਨੇ ਜੀ।
ਲੜਾਈ ਝਗੜੇ ਦਾ ਪਤਾ ਲੱਗਾ ਕੀ ਕਾਰਨ ਆ?
ਨਹੀਂ, ਉਹਦੇ ਬਾਰੇ ਕੁਝ ਨਹੀਂ ਪਤਾ ਜੀ ਸਾਨੂੰ। ਇਹ ਡੈੱਡ ਬੋਡੀ ਪਈ ਸੀ।
ਅੱਛਾ।
ਉਹ ਦੂਜਾ ਇਹਦੇ ਨਾਲ ਦਾ ਫਰਾਰ ਹੋ ਗਿਆ ਜੀ।
ਇਹ ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਤੁਸੀਂ ਦੇਖਿਆ?
ਇਹ ਉੱਥੇ ਪਿਆ ਸੀਗਾ ਜੀ ਅੰਦਰ, ਇਸੇ ਤਰ੍ਹਾਂ ਡੈੱਡ ਬੋਡੀ ਪਈ ਸੀ।
ਕਿੱਥੇ ਕਿੱਥੇ ਨਿਸ਼ਾਨ ਨਿਸ਼ੂਨ ਕਿੱਥੇ?
ਟੱਕ ਲੱਗਿਆ ਹੋਇਆ ਸੀ ਜੀ।
ਟੱਕ ਲੱਗਿਆ ਜੀ ਇਹਦੇ ਠੋਡੀ ਤੇ ਜੀ।
ਮਾਰਿਆ ਹੋਇਆ ਸੀ। ਉੱਥੇ ਹਥੀਆ ਪਿਆ ਸੀ ਜੀ ਬਾਹਰੇ, ਉਹਦੇ ਨਾਲ ਮਾਰਿਆ ਹੋਇਆ ਸੀ ਬਾਹਰੇ ਸੁੱਟ ਕੇ ਇੱਕ ਨੇ ਬਸ ਜੀ, ਫਿਰ ਉਹਨੂੰ ਘੜੀਸ ਕੇ ਅੰਦਰ ਵੀ ਲੈ ਕੇ ਗਿਆ ਜੀ ਇਹ।
ਇਹ ਜਿਹੜਾ ਕਤਲ ਹੋਇਆ ਕਿਵੇਂ ਹੋਇਆ, ਕੌਣ ਵਿਅਕਤੀ ਆ ਜੀ ਇਹ?
ਉਹ ਪ੍ਰਵਾਸੀ ਮੋਟਰ ਤੇ ਰਹਿੰਦੇ ਸੀਗੇ ਪਿੰਡ ਪਿੰਡ ਦੇ। ਉੱਥੇ ਆਪਸ ਵਿੱਚ ਹੀ ਉਹਨਾਂ ਦੀ ਤਕਰਾਰਬਾਜ਼ੀ ਹੋਈ ਹੋਣੀ ਹੈ। ਉਹ ਇੱਕ ਸਾਥੀ ਦਾ ਕਤਲ ਕਰਤਾ ਉਹਨੇ, ਉਹ ਫਰਾਰ ਹੋ ਗਿਆ।
ਅੱਛਾ ਜੀ, ਇਹ ਕੌਣ ਆ ਇਹ ਵਿਅਕਤੀ, ਇਹਦਾ ਨਾਮ ਕੀ ਆ ਜੀ?
ਇਹਦਾ ਨਾਮ ਮਿਥੁਨ ਹੈ ਜੀ।
ਹਾਂਜੀ?
ਮਿਥੁਨ ਹੈ, ਬਿਹਾਰ ਦਾ ਪ੍ਰਵਾਸੀ ਮਜ਼ਦੂਰ ਹੈ।
ਅੱਛਾ ਜੀ, ਇਹ ਉਰੇ ਕੀ ਕੰਮ ਕਰਦੇ ਸੀ?
ਇਹ ਮਿਹਨਤ ਮਜ਼ਦੂਰੀ ਦਿਹਾੜੀ।
ਅੱਛਾ ਜੀ, ਉਹ ਇਹਦਾ ਦੋਸਤ ਆ?
ਹਾਂਜੀ, ਇਹਦਾ ਦੋਸਤ ਹੀ ਹੈ, ਇਹਦੇ ਨਾਲ ਦਾ ਹੀ ਹੈ।
ਅੱਛਾ, ਕਿਸ ਕਾਰਨਾਂ ਕਰਕੇ ਹੋਇਆ ਵਾ ਕਤਲ?
ਇਹਦੇ ਬਾਰੇ ਨਹੀਂ ਜੀ ਮੈਨੂੰ ਪਤਾ, ਇਹ ਤਫਤੀਸ਼ ਦੇ ਜਦ ਸਾਹਮਣੇ ਆਊਗੀ ਫੇਰ ਹੀ ਪਤਾ।
ਕਿੱਥੇ ਕਿੱਥੇ ਊਂ ਜਾਣੀ ਮੁੱਢਲੀ ਜਾਣਕਾਰੀ ਮੁਤਾਬਕ ਕਿੱਥੇ ਕਿੱਥੇ ਨਿਸ਼ਾਨ ਨੇ ਇਹਦੇ, ਕਿਸ ਚੀਜ਼ ਨਾਲ ਵਾਰ ਕੀਤਾ?
ਨਾ ਜੀ, ਇਹ ਤਫਤੀਸ਼ੀ ਅਫਸਰ ਹੀ ਦੱਸ ਸਕਦੇ ਆ ਜਾਂ ਡਾਕਟਰ ਸਾਹਿਬ ਦੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ।
ਅੱਛਾ ਜੀ, ਕਤਲ ਤਾਂ ਹੋਇਆ?
ਹਾਂਜੀ, ਮਰਡਰ ਹੋਇਆ।
ਅੱਛਾ ਜੀ, ਹੁਣ ਕਿੱਥੇ ਰੱਖ ਰਹੇ ਇਹਨੂੰ?
ਇਹਨੂੰ ਸਿਵਲ ਹਸਪਤਾਲ ਦੀ ਮੋਚਰੀ ਦੇ ਵਿੱਚ।
प्रॉपर्टी बेचने और खरीदने के लिए संपर्क करें फेयर डील प्रॉपर्टीज।